ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ ਹੈ Monika Dhawan Officials and ਜੋ ਤੁਹਾਡਾ ਫੇਸਬੁੱਕ ਪੇਜ ਹੈ ਉਹ ਹੈਗਾ ਮੋਨਿਕਾ ਧਵਨ ਦੇ ਨਾਮ ਤੇ। ਹਾਂਜੀ, ਅੱਜ ਇੱਕ ਨਵੀਂ ਜਗ੍ਹਾ ਤੇ ਆਣ ਖੜੀ ਹੋਈ ਹਾਂ। I think ਜਿਹੜੇ ਤਾਂ ਮੇਰੇ ਪੁਰਾਣੇ ਨੇ ਉਹਨਾਂ ਨੂੰ ਸਭ ਪਤਾ ਹੈ, ਮੇਰਾ ਡਰਾਇੰਗ ਰੂਮ ਜੋ ਵੀ ਹੈ, ਲੋਬੀ ਸਿਸਟਮਸ, ਉਹ ਸਭ ਜਾਣਦੇ ਹੈ। ਪਰ ਜਿਨ੍ਹਾਂ ਨੇ ਅਜੇ ਮੈਨੂੰ ਹੌਲੀ ਹੌਲੀ ਮਿਲ ਰਹੇ ਨੇ, ਮੈਨੂੰ ਸੰਪਰਕ 'ਚ ਆ ਰਹੇ ਨੇ, ਤੇ ਇਹ ਸਾਡਾ ਲੌਬੀ ਸਿਸਟਮ ਹੈ, ਜਿਹਦੇ ਵਿੱਚ ਕੀ ਇੱਕ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਇੱਕ ਟੀਵੀ ਲਗਾਇਆ ਹੋਇਆ ਹੈ, ਜੋ ਕਿ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਕਿਰਪਾ ਕੀਤੀ, ਬਹੁਤ ਪਿਆਰ ਦਿੱਤਾ।
ਇੱਕ ਡਾਈਨਿੰਗ ਟੇਬਲ ਹੈ।
ਔਰ ਇੱਕ ਬਹੁਤ ਹੀ ਖੂਬਸੂਰਤ ਡਾਈਨਿੰਗ ਟੇਬਲ, ਜੋ ਕਿ ਹੈ ਮੈਕਸਿਮਮ ਸਾਡੇ ਘਰ ਦੇ ਵਿੱਚ ਪੰਦਰਾਂ ਤੋਂ ਵੀਹ ਦਿਨ ਹੋ ਚੱਲੇ ਆਏ ਨੂੰ, ਪਰ ਮੈਂ ਜ਼ਿਆਦਾ ਜ਼ਰੂਰੀ ਨਹੀਂ ਸਮਝਿਆ ਕਿ ਐ ਵੀ ਮੈਂ ਤੁਹਾਨੂੰ ਆਪਣਾ ਲੌਬੀ ਸਿਸਟਮ ਦਿਖਾਵਾਂ। ਔਰ ਇੱਕ ਬਹੁਤ ਸੋਹਣੀ ਫਰੀਜ਼ਰ ਜਿਹੜੀ ਕਿ ਸਾਡੇ ਗੁਰੂ ਮਹਾਰਾਜ ਨੇ ਦਿੱਤੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਫਰੀਜ਼ਰ ਵੀ ਡਬਲ ਡੋਰ ਜਿਹੜਾ ਕਿ ਹੈਗਾ। ਤੇ ਹਾਂਜੀ, ਹੈਲੋ ਵਿਦਿਆ, ਸਾਰਿਆਂ ਨੂੰ ਹੈਲੋ ਕਰ ਦੋ, ਰਾਮ ਰਾਮ ਜੀ ਕਰ ਦੋ, ਨਮਸਕਾਰ ਵੀ ਕਰ ਦੋ।
ਸਤਿ ਸ਼੍ਰੀ ਅਕਾਲ ਵੀ ਕਰ ਦੋ।
ਹਾਂਜੀ, ਅੱਜ ਮੈਂ ਇੱਕ ਥੋੜੇ ਚੰਗੇ ਮੂਡ ਵਿੱਚ ਹੈਗੀ ਹਾਂ ਔਰ ਚੰਗੇ ਮੂਡ ਦੇ ਵਿੱਚ ਆ ਕੇ ਇੱਕ ਮੈਂ ਹਲਕਾ ਜਿਹਾ ਸ਼ਾਪਿੰਗ ਕਰਨ ਗਈ, ਜੋ ਕਿ ਬਹੁਤ ਟਾਈਮ ਬਾਅਦ ਮੈਂ ਸ਼ਾਪਿੰਗ ਕੀਤੀ।
ਅੰਚੀ ਕਰ ਦੋ।
ਔਰ ਸਾਡੇ ਤੁਸੀਂ ਦੇਖਿਆ ਹੋਏਗਾ ਐਚ ਐਮ ਫੋਰਐਵਰ ਵਗੈਰਾ ਜੋ ਵੀ ਮਤਲਬ ਮਾਲਸ ਦੇ ਵਿੱਚ ਬਹੁਤ ਸਾਰੇ ਮਤਲਬ ਕਾਫੀ ਸਟੋਰਸ ਹੈਗੇ ਨੇ, ਜਿਨ੍ਹਾਂ ਦੇ ਤੁਸੀਂ ਸਟੋਰਸ ਘੁੰਮੇ ਵੀ ਆ, ਸ਼ਾਪਿੰਗਸ ਵੀ ਕਰਦੇ ਹੋ ਤੇ ਆਪਣੀ ਆਪਣੀ ਜੋ ਵੀ ਤੁਹਾਨੂੰ ਚੁਆਇਸ ਹੁੰਦੀ ਤੁਸੀਂ ਖਰੀਦ ਲੈਂਦੇ ਹੋ, ਹੈ ਨਾ। ਸੋ ਅੱਜ ਸਾਡੇ ਇੱਕ ਆਪਣਾ ਖਾਲਸਾ ਕਾਲਜ ਤੁਸੀਂ ਜਿਹੜਾ ਦੇਖਿਆ ਹੀ ਹੋਏਗਾ ਵੂਮੈਨ ਦਾ, ਉਹਦੇ ਸਾਹਮਣੇ ਮਤਲਬ ਇੱਕ ਬਹੁਤ ਵਧੀਆ ਸਟੋਰਸ ਖੁੱਲਿਆ ਹੈ ਤੇ ਜਿਸ ਸਟੋਰਸ ਦੀ ਸ਼ਾਪਿੰਗਸ ਮੈਂ ਹਲਕੀ ਫੁਲਕੀ ਕੀਤੀ ਹੈ ਔਰ ਤੁਹਾਡੇ ਨਾਲ ਸਾਂਝੀ ਕਰਾਂਗੀ।
ਵੂਮਨ।
ਸਾਰਿਆਂ ਨਾਲੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਸਟੋਰਸ ਦਾ ਇੱਕ ਬੈਗ ਹੈ, ਸਿੰਪਲ ਜਿਹਾ ਬੈਗ ਹੈ, ਇਹਦੇ ਉੱਪਰ ਕੋਈ ਟੈਗ ਨਹੀਂ ਲੱਗਾ, ਜਿੱਦਾਂ ਐਚ ਐਮ ਫੋਰਐਵਰ ਵਗੈਰਾ ਦਾ ਟੈਗ ਲੱਗੇ ਹੁੰਦੇ ਆ, ਹੋਰ ਵੀ ਕੰਪਨੀਆਂ ਦੇ ਟੈਗ ਲੱਗੇ ਹੁੰਦੇ, ਇਸ ਤਰ੍ਹਾਂ ਕੋਈ ਟੈਗਸ ਨਹੀਂ, ਸਿੰਪਲ ਟੈਗ ਹੈ।
ਬਰਾਊਨ ਬੈਗ।
ਤੇ ਸਾਰਿਆਂ ਨਾਲੋਂ ਪਹਿਲਾਂ ਅਸੀਂ ਬਿੱਲ ਤੋਂ ਸ਼ੁਰੂਆਤ ਕਰਦੇ ਹਾਂ, ਜੋ ਕਿ ਸਾਡਾ ਬਿੱਲ,
ਬਹੁਤ ਮੋਟਾ ਮੋਟਾ ਪ੍ਰਿੰਟ ਕੀਤਾ ਤਾਂ ਕਿ ਸਾਰਿਆਂ ਨੂੰ ਵਿਖੇ।
ਹਾਂਜੀ, ਛੋਟਾ ਜਿਹਾ ਬਿੱਲ ਹੈ ਤੇ ਬਹੁਤ ਹੀ ਵਧੀਆ ਤੇ ਬਹੁਤ ਸਸਤਾ। ਜੇ ਤੁਸੀਂ ਵੀ ਇਸ ਸਟੋਰਸ ਤੇ ਆਉਣਾ ਚਾਹੁੰਦੇ ਹੋ ਤੇ ਮਤਲਬ ਸਟੋਰਸ ਤੁਸੀਂ, ਮੈਂ ਤੁਹਾਨੂੰ ਜਿਹੜਾ ਵੀ ਲੋਕੇਸ਼ਨਸ ਵਗੈਰਾ ਉਹ ਡਾਲ ਦੇਵਾਂਗੀ। ਸਾਰਿਆਂ ਨਾਲੋਂ ਪਹਿਲਾਂ ਇੱਕ ਛੋਟੂ ਜਿਹਾ ਅਸੀਂ ਕੈਮਰਾ ਖਰੀਦਿਆ,
ਬਟ ਇਹ ਸ਼ਾਰਪਨਰ ਇਰੇਜ਼ਰ ਮਿਕਸਡ ਹੈ।
ਜਾਂ ਸਕੂਲ ਦੇ ਵਿੱਚ ਇੱਕ ਬੱਚਿਆਂ ਨੂੰ ਆਪਣੇ ਆਰੇ ਲਗਾਉਣ ਲਈ ਇੱਕ ਇਹ ਮਤਲਬ ਸਿੰਪਲ ਰੇਜ਼ਰ ਐਂਡ ਸ਼ਾਰਪ ਹੈ, ਜਿਹਨੂੰ ਤੁਸੀਂ ਕਵਰ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇੱਕ ਹਲਕਾ ਜਿਹਾ ਬੈਂਡ ਖਰੀਦਿਆ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਤੇ ਕੁਇਟ ਲੱਗ ਰਿਹਾ ਹੈ। ਤੇ ਇਹ ਬੈਂਡ ਜੋ ਕਿ ਇਹ ਮੇਰੀ ਵਿਦਿਆ ਲਈ ਹੈ, ਕਿਉਂਕਿ ਕਈ ਵਾਰ ਵਿਦਿਆ ਦੇ ਹੇਅਰਸ ਲਗਭਗ ਦੇਖਿਆ ਹੋਵੇਗਾ ਤੁਸੀਂ ਖੁੱਲੇ ਹੀ ਰਹਿੰਦੇ ਨੇ, ਤੇ ਇਸ ਲਈ ਇਹਦੇ ਹੇਅਰਸ ਕਵਰ ਕਰਨ ਲਈ ਬਹੁਤ ਸੋਹਣਾ ਬੈਂਡ ਹੈ। ਔਰ ਉਸ ਤੋਂ ਬਾਅਦ ਇੱਕ ਹਲਕਾ ਜਿਹਾ ਗਲੋਸ ਦੇਖਿਆ ਹੈ, ਜਿਹੜਾ ਕਿ ਗਲੋਸ ਆਪਣਾ ਸਪਾਰਕਲ ਕਰਦਾ ਹੈ।
ਲਿਪ ਗਲੋਸ।
ਤੁਸੀਂ ਥੋੜਾ ਬ੍ਰਾਂਡ ਚੈੱਕ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਕਿਸ ਬ੍ਰਾਂਡ ਦੀ ਮੈਂ ਗੱਲ ਕਰ ਰਹੀ ਹਾਂ।
ਜ਼ੂਡੀਓ। ਜ਼ੂਡੀਓ ਦਾ ਸ਼ਿਮਰ।
ਹਾਂਜੀ, ਜ਼ੂਡੀਓ ਦਾ ਬ੍ਰਾਂਡ ਹੈ, ਤਾਂ ਕਿ ਇਹ ਜ਼ੂਡੀਓ ਦਾ ਹੀ ਹੇਅਰ ਬ੍ਰਾਂਡ ਹੈ। ਇਹ ਵੀ ਤੁਸੀਂ ਚੈੱਕ ਕਰ ਲਵੋ ਕਿ ਜ਼ੂਡੀਓ ਦਾ ਇਹਦਾ ਹਲਕਾ ਜਿਹਾ ਟੈਗ ਲੱਗਾ ਹੋਇਆ ਹੈ, ਆਈ ਵਿਸ਼ ਕਿ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ, ਬ੍ਰਾਂਡ ਦਾ ਲੱਗਾ ਹੋਇਆ ਹੈ।
ਛੋਟਾ ਜਿਹਾ ਟੈਗ ਲੱਗਾ। ਦੋਨਾਂ ਦਾ Zudio
ਤੇ ਉਸ ਤੋਂ ਬਾਅਦ ਅਸੀਂ ਜੋ ਖਰੀਦਿਆ, ਉਸ ਤੋਂ ਬਾਅਦ ਅਸੀਂ ਖਰੀਦਿਆ ਹਲਕਾ ਜਿਹਾ ਨੇਲ polish, ਜੋ ਕਿ ਮੈਨੂੰ maroon colour ਬਹੁਤ ਹੀ ਜ਼ਿਆਦਾ ਬੈਸਟ ਔਰ ਵਧੀਆ ਲੱਗਦਾ ਹੈ, ਕੁਇਟੀ ਲੱਗਦਾ ਹੈ।
nail paint, gel nail paint
ਟਮਾਟਰ ਕਲਰ ਜਿਹੜਾ ਹਰ ਇੱਕ ਡਰੈਸ ਦੇ ਨਾਲ, ਸੂਟ ਨਾਲ ਬਿਲਕੁਲ ਸੈੱਟ ਵਧੀਆ ਲੱਗਦਾ ਹੈ। ਸੋ ਉਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ, ਬੁੱਬੂ ਲਈ ਅਸੀਂ ਮਤਲਬ ਇੱਕ ਆਈਸ ਕੱਜਲ ਲਿੱਤਾ।
Zudio ਦਾ ਉਹ ਵੀ
ਇਹ ਵੀ ਤੁਸੀਂ ਦੇਖ ਲਓ, ਇਹ ਵੀ ਬ੍ਰਾਂਡ ਦਾ ਹੈ, ਇਹ ਵੀ ਬਹੁਤ ਮਤਲਬ ਸਵੀਟ ਕੱਜਲ ਹੈ। ਸੋ ਦੇਖਿਆ ਜਾਵੇ ਐਲੀਟਿਨ ਵਗੈਰਾ, ਲੋਟਸ, ਲੈਂਕਮੀ, ਬਹੁਤ ਸਾਰੇ ਬ੍ਰਾਂਡਸ ਆਉਂਦੇ ਨੇ, ਬਟ ਆਈਸ ਪੈਂਸਲਸ ਮੈਨੂੰ ਬਹੁਤ ਬੈਸਟ ਲੱਗੀ। I think ਕਿ ਮੈਂ ਫਸਟ ਟਾਈਮ ਇਸ ਬ੍ਰਾਂਡ ਦਾ ਯੂਜ਼ ਕਰ ਰਹੀ ਹਾਂ। ਦੇਖੋ ਇਹਦਾ ਟੱਚ ਅਪ ਕਿੱਦਾਂ ਦਾ ਰਹਿੰਦਾ। ਉਸ ਤੋਂ ਬਾਅਦ ਅਸੀਂ ਹਲਕੀ ਜਿਹੀ ਕੌਮ ਲਿੱਤੀ ਵਿਦਿਆ ਲਈ, ਬੇਬੀ ਕੌਮ, ਜਿਹੜੀ ਕਿ ਇਹ ਕੌਮ ਬਹੁਤ ਹੀ ਜ਼ਿਆਦਾ ਬਿਊਟੀ ਹੈ ਔਰ ਹਲਕੇ ਹਲਕੇ ਵਾਲਾਂ ਨੂੰ ਟੱਚ ਕਰਕੇ ਤੇ ਸੈਟਿੰਗ ਵਾਈਜ਼ ਹੋ ਜਾਂਦੀ।
ਬੇਬੀ ਕੌਮ
ਕਈ ਵਾਰ ਵੱਡੀ ਕੌਮ ਕਾਰਨ ਬੱਚੇ ਦੇ ਵਾਲ ਖਿੱਚੇ ਜਾਂਦੇ ਨੇ, ਬੱਚੇ ਦੇ ਵਾਲ ਟੁੱਟ ਜਾਂਦੇ ਨੇ, ਉਹਦੇ ਕਾਰਨ ਬੱਚਾ ਅੱਛੀ ਤਰ੍ਹਾਂ ਬ੍ਰਾਈਡ ਨਹੀਂ ਕਰ ਪਾਉਂਦਾ। ਉਸ ਤੋਂ ਬਾਅਦ ਇੱਕ ਲਿਪਸਟਿਕਸ ਤੁਸੀਂ ਚੈੱਕ ਕਰ ਲਓ।
ਲਿਕੁਇਡ, ਉਹ ਵੀ ਬਲਸ਼ ਟਾਈਪ ਹੈ।
ਉਹ ਨੋ ਵਿਦਿਆ, ਨੋ ਬੇਟਾ, ਅਜੇ ਤੇ ਪੁੱਤਰ ਮੂਰਤ ਮੈਂ ਨਾਲੋਂ ਨਾਲ ਕਵਰ ਕਰੀ ਜਾਓ ਤਾਂ ਕਿ ਮੈਂ ਦਿਖਾ ਦਿੱਤੇ ਹੋਏ ਨੇ, ਇਹਨੂੰ ਕਵਰ ਕਰ ਦੋ ਨਾਲੋਂ ਨਾਲ।
ਇਹਨੇ ਪਹਿਲੇ ਕੱਜਲ ਤੋੜਤਾ।
ਤੇ ਇਹ ਦੇਖੋ lip balm, sorry, lipsticks liquid, ਇਹਦੀ ਸ਼ੇਡਸ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਦਿੰਦੀ, ਬਹੁਤ ਹੀ ਵਧੀਆ ਸ਼ੇਡਸ ਹੈ ਤੇ ਬਹੁਤ ਹੀ ਜ਼ਿਆਦਾ ਮਤਲਬ ਕਿਊਟ ਐਂਡ ਸਵੀਟ ਲੱਗ ਰਹੀ ਸ਼ੇਪ, ਤੁਸੀਂ ਦੇਖ ਰਹੇ ਹੋਗੇ।
ਇੱਕ ਹਿਸਾਬ ਦਾ ਬਲਸ਼ ਹੈ। ਉਹ ਬਿੱਲ ਦੇ ਦੋ।
ਫੇਅਰ ਸਕਿਨ ਹੋਵੇ ਤੇ ਬਹੁਤ ਹੀ ਸੋਹਣੀ ਲੱਗਦੀ ਹੈ। ਉਸ ਤੋਂ ਬਾਅਦ ਇੱਕ ਹਲਕੀ ਜਿਹੀ ਲਿਪਸਟਿਕ ਲਿੱਤੀ ਹੈ, ਸਿਰਫ ਮੈਂ ਆਪਣੀ ਡਾਟਰ ਲਈ ਲਿੱਤੀ ਹੈ ਕਿਉਂਕਿ ਉਹਨੂੰ ਲਿਪਸਟਿਕ ਦਾ ਬਹੁਤ ਹੀ ਸ਼ੌਂਕ ਹੈ, ਜਿਹਦੇ ਕਾਰਨ ਮੈਂ ਚਾਕਲੇਟ ਲਿਪਸਟਿਕਸ ਉਹਦੇ ਲਈ ਲਿੱਤੀ ਹੈ।
ਮੈਨੂੰ ਨਿਊਡ ਸ਼ੇਡਸ ਬਹੁਤ ਪਸੰਦ ਨੇ। ਸ਼ੇਡ
ਔਰ ਲਿਪਸਟਿਕਸ ਦਾ ਕਲਰ ਵੀ ਬਹੁਤ ਹੀ ਜ਼ਿਆਦਾ ਮਤਲਬ ਨਾ ਤਾਂ ਡਾਰਕ ਹੈ ਨਾ ਲਾਈਟ ਹੈ, ਮਤਲਬ ਅਨਮੈਰਿਡ ਲੜਕੀਆਂ ਲਈ ਬਹੁਤ, ਕਾਲਜ ਲੜਕੀਆਂ ਲਈ ਬਹੁਤ ਵਧੀਆ ਹੈ।
ਪ੍ਰੀਟੀ ਹੈ।
ਸੋ ਹਲਕੀ ਫੁਲਕੀ ਸ਼ਾਪਿੰਗ ਤੁਸੀਂ ਦੇਖੀ ਹੋਏਗੀ ਔਰ ਇਹ ਸ਼ਾਪਿੰਗਸ ਦਾ ਮਤਲਬ ਜ਼ਿਆਦਾ ਬਿੱਲ ਸਾਡਾ ਨਹੀਂ ਬਣਿਆ। ਮੈਕਸਿਮਮ ਬਿੱਲ ਦਾ ਅਕਾਊਂਟ ਮੈਂ ਤੁਹਾਨੂੰ ਦੱਸ ਦਿੰਦੀ, ਸਿਰਫ ਔਰ ਸਿਰਫ ਜਿੰਨਾ ਵੀ ਅਸੀਂ ਇਹ ਪ੍ਰਾਈਸ ਚੀਜ਼ਾਂ ਖਰੀਦੀਆਂ ਨੇ ਨੜਿੰਨਵੇਂ ਐਂਡ ਸੱਤ ਸੌ ਨੱਬੇ ਦੇ ਵਿੱਚ ਵਿੱਚ ਹੈ। ਜ਼ਿਆਦਾ ਮਤਲਬ ਇਹਦਾ ਕੋਸਟਲੀ ਪ੍ਰਾਈਸ ਨਹੀਂ ਹੈ, ਇਹਦਾ ਜਿਹੜੀ ਸਟਾਰਟਿੰਗ ਹੀ ਮਤਲਬ ਨੜਿੰਨਵੇਂ ਔਰ ਉਣਾਸੀ ਤੋਂ ਸਟਾਰਟਸ ਹੁੰਦਾ ਤੇ ਮੈਕਸਿਮਮ ਮੈਨੂੰ ਲੱਗਦਾ ਕਿ ਪੰਜ ਸੌ ਰੁਪਿਆ ਵੀ ਸਾਡਾ ਇਸ ਚੀਜ਼ ਦਾ ਬਿੱਲ ਨਹੀਂ ਬਣਿਆ। ਤੇ ਸ਼ੇਡਸ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਕੁਇਟੀ ਸ਼ੇਡਸ ਹੈਗੀਆਂ। ਹਾਂਜੀ, ਚਲੋ ਸ਼ਾਪਿੰਗ ਦੀਆਂ ਤੇ ਹੋ ਗਈਆਂ ਬਹੁਤ ਸਾਰੀਆਂ ਗੱਲਾਂ ਬਾਤਾਂ। ਹੁਣ ਅਸੀਂ ਥੋੜਾ ਜਿਹਾ ਇੱਕ ਨੰਨੀ ਕਲੀ ਦਾ ਜੋ ਕਿ ਭਾਗ ਅਸੀਂ ਚੱਲ ਰਿਹਾ ਸੀ, ਨੰਨੀ ਕਲੀ ਦਾ ਇੱਕ ਜੋ ਕਿ ਮਤਲਬ ਵਧੀਆ ਭਾਗ ਚੱਲ ਰਿਹਾ ਸੀ ਨੰਨੀ ਕਲੀ ਲਈ, ਜਿਹੜਾ ਮਤਲਬ ਗਵਰਨਮੈਂਟ ਸਰਕਾਰ ਦੇ ਰਹੀ, ਉਹਦੇ ਬੈਗ ਵਗੈਰਾ ਤੁਸੀਂ ਦੇਖੇ ਹੋਣਗੇ, ਸ਼ੂਜ਼ ਵਗੈਰਾ। ਫਿਰ ਮੇਰੀ ਬੇਟੀ ਨੇ ਕੱਲ ਬਹੁਤ ਅਸੀਂ ਬੜਾ ਸਮਾਂ ਨਿਕਾਲ ਕੇ ਇਸ ਨੰਨੀ ਕਲੀ ਦਾ ਭਾਗ ਨੂੰ ਯੋਗਦਾਨ ਦਿੱਤਾ, ਜੋ ਉਹਦੇ ਵਿੱਚ ਤੁਸੀਂ ਬਹੁਤ ਸਾਰਾ ਪਿਆਰ ਤੇ ਬਹੁਤ ਮੁਹੱਬਤ ਦਿੱਤੀ। ਧੰਨਵਾਦ, ਸ਼ੁਕਰਾਨਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਔਰ ਇੰਨਾ ਲਾਈਕ ਸ਼ੇਅਰ ਕਰਦੇ ਹੋ। ਸੋ ਉਸ ਤੋਂ ਬਾਅਦ ਦੇਖੋ ਜੀ, ਇੱਕ ਬੁੱਕਸ ਮਿਲੀ ਹੈ ਬੜੀ ਹੀ ਪ੍ਰੀਟੀ।
ਦੋ ਬੁੱਕਸ ਨੇ।
ਦੇਖਿਆ ਜਾਵੇ ਇੱਕ ਹੀ ਬੁੱਕਸ ਹੈ, ਦੋ ਦਾ ਡਿਵਾਈਡ ਕੀਤਾ ਗਿਆ ਹੈ, ਕਿਉਂਕਿ ਇੱਕ ਪੇਂਟ ਵਗੈਰਾ ਜੋ ਵੀ ਹੈ ਫਿਲ ਕਰਨ ਵਾਸਤੇ ਔਰ ਇੱਕ ਹੈ ਕਿ ਥੋੜਾ ਸਮਝਣ ਲਈ, ਐਕਟੀਵਿਟੀ ਲਈ।
ਬਟ ਇਹ ਰੇਟਸ ਕਰਨ ਲਈ ਬੁੱਕ ਹੈ ਤੇ ਇਹ ਥੋੜੀ ਜਿਹੀ ਨੌਲੇਜ ਲਈ ਹੈ।
ਹਾਂਜੀ, ਨੌਲੇਜ ਲਈ, ਠੀਕ ਹੈ। ਤੇ ਇਹ ਦੇਖੋ, ਬਹੁਤ ਪਿਆਰੀ ਗਵਰਨਮੈਂਟ ਸਰਕਾਰ ਨੇ ਬੁੱਕਸ ਬਣਾਈ ਹੈ, ਬੱਚਿਆਂ ਦੀ ਹੇਅਰ ਰਾਈਟਿੰਗ ਬਣਾਈ ਹੈ, ਫਿਰ ਮਤਲਬ ਕਿਸ ਤਰ੍ਹਾਂ ਕਿਸ ਤਰ੍ਹਾਂ ਬੱਚੇ ਨੂੰ ਖਾਣਾ ਵਗੈਰਾ ਫੂਡਸ ਦਾ ਸਾਰਾ ਦੱਸਿਆ ਗਿਆ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ। ਬਾਕੀ ਤੁਸੀਂ ਨੰਨੀ ਕਲੀ ਦਾ ਜਿਹੜਾ ਵੀ ਸਾਡਾ ਦੋਨਾਂ ਦਾ ਮਾਵਾਂ ਮਾਂ ਬੇਟੀ ਦਾ ਦੇਖ ਰਹੇ ਹੋ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਉਸ ਬਾਰੇ ਤੁਸੀਂ ਮੈਨੂੰ ਜ਼ਰੂਰ ਕਮੈਂਟਸ ਦੇਣਾ। ਅੱਜ ਬਹੁਤ ਟਾਈਮ ਬਾਅਦ ਮੈਂ ਲੋਬੀ ਵਿੱਚ ਖੜੀ ਹੋਈ, ਕਿਉਂਕਿ ਮੈਨੂੰ ਲੱਗਾ ਕਿ ਕਿਉਂ ਨਾ ਇੱਕ ਮੈਂ ਸ਼ਾਪਿੰਗ ਜੋ ਵੀ ਤੁਹਾਡੇ ਅੱਗੇ ਕਰਕੇ ਆਈ ਹਾਂ, ਜਿਸ ਬ੍ਰਾਂਡ ਦੀ ਕਰਕੇ ਆਈ ਹਾਂ, ਕਿਸ ਦੀ ਨਹੀਂ ਕਰਕੇ ਆਈ, ਉਹ ਮੈਂ ਤੁਹਾਨੂੰ ਲੋਕੇਸ਼ਨਸ ਵਗੈਰਾ ਸਾਰੀ ਮਤਲਬ ਡਾਲ ਦਵਾਂਗੀ। ਤੇ ਬਾਕੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਸ ਸ਼ਾਪਿੰਗ ਦੇ ਬਾਰੇ ਮੈਨੂੰ ਦੱਸਣਾ। ਨੰਨੀ ਕਲੀ ਦੇ ਬੁੱਕਸ ਜਿਹੜੀਆਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਇਹਦੇ ਬਾਰੇ ਮੈਨੂੰ ਕਮੈਂਟਸ ਐਂਡ ਕਮੈਂਟ ਕਰਨਾ। ਬਾਕੀ ਮੈਂ ਤੁਹਾਨੂੰ ਹੋਰ
ਇਹ ਸ਼ਾਰਪਨਰ ਇਰੇਜ਼ਰ ਹੈ, ਮਤਲਬ ਕਿ ਇਹ ਰੋਲ ਹੈ ਜਿੱਦਾਂ ਇਰੇਜ਼ਰ ਐਕਸ ਹੁੰਦੀ ਹੈ ਉਹ ਕਰਨ ਲਈ, ਤੇ ਇਹ ਇਰੇਜ਼ਰ ਹੈ, ਸ਼ਾਰਪਨਰ ਇਹ ਹੈ, ਸ਼ਾਰਪਨਰ ਇਹ ਹੈ।
ਹਾਂਜੀ, ਚਲੋ ਚਲੋ, ਕੋਈ ਬਾਤ ਨਹੀਂ। ਬੱਚੀ ਹੈ, ਛੋਟੀ ਹੈ, ਕਦੀ ਕਦੀ ਇਹਦਾ ਸ਼ੋਰ ਸ਼ਰਾਬਾ ਜੇ ਤੁਹਾਨੂੰ ਕਿਤੇ ਵੇਲੇ ਆਂਦਾ ਹੋਵੇ ਤੇ ਉਹਦੇ ਲਈ ਮੈਂ ਮਾਫੀ ਚਾਹੁੰਦੀ ਆ। ਦੇਖੋ, ਅਸੀਂ ਤੇ ਸਾਰੇ ਸਮਝਦਾਰ ਸਿਆਣੇ ਹੈਗੇ ਆ ਘਰ 'ਚ, ਇੱਕ ਇਹੀ ਸਾਡੇ ਘਰ ਬੱਚਾ ਹੈ ਜਿਹੜਾ ਰੋਲਾ ਵੀ ਪਾਉਂਦਾ, ਸਾਡੀ ਘਰ ਦੀ ਰੌਣਕ ਵੀ ਹੈ, ਤੇ ਇਹਦੇ ਨਾਲ ਹੀ ਸਾਡੀ ਲਾਈਫ ਦੀ ਬਹੁਤ ਜ਼ਿਆਦਾ ਪ੍ਰੀਟੀ ਜ਼ਿੰਦਗੀ ਹੈ। ਤੇ ਰੱਬ ਦਾ ਦਿੱਤਾ ਤੋਹਫਾ, ਇਹਨੂੰ ਮੈਂ ਬਹੁਤ ਅਨਮੋਲ ਰੱਖਿਆ ਹੋਇਆ ਹੈ, ਕਿਉਂਕਿ ਮੇਰੇ ਰੱਬ ਨੇ ਮੈਨੂੰ ਦਿੱਤਾ ਹੈ, ਮੇਰੇ ਗੁਰੂ ਮਹਾਰਾਜ ਨੇ ਮੈਨੂੰ ਦਿੱਤਾ ਹੈ, ਤੇ ਇਸ ਨੂੰ ਮੈਂ ਬਹੁਤ ਮਤਲਬ ਆਪਣੀ ਪਲਕਾਂ ਤੇ ਬਿਠਾ ਕੇ ਰੱਖਿਆ ਹੋਇਆ ਹੈ। ਤੇ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ।
ਤੂੰ ਵੀ ਲਾਈਕ ਕਰ ਦੋ।
ਆਪਣੇ ਚੈਨਲ ਨੂੰ ਤੁਸੀਂ ਇੱਦਾਂ ਸਪੋਰਟ ਕਰੋ, ਪਿਆਰ ਕਰੋ, ਮੁਹੱਬਤ ਕਰੋ। ਮੈਨੂੰ ਤੁਹਾਡੇ ਚੈਨਲ, ਜੋ ਵੀ ਤੁਹਾਡਾ ਚੈਨਲ ਹੈ, ਉਸ ਚੈਨਲ ਦੀ ਮੈਨੂੰ ਬਹੁਤ ਸਪੋਰਟ ਚਾਹੀਦੀ ਹੈ। ਤੁਹਾਡਾ ਇੱਕ ਲਾਈਕ ਐਂਡ ਇੱਕ ਸ਼ੇਅਰਸ ਮੇਰੀ ਲਾਈਫ ਨੂੰ ਚੇਂਜ ਕਰ ਸਕਦਾ ਹੈ। ਕੋਸ਼ਿਸ਼ ਕਰਦੇ ਰਿਹਾ ਕਰੋ, ਸਮਾਂ ਨਿਕਾਲ ਕੇ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਕਿ ਜਾ ਕਿ ਜੋ ਕਿ ਮੈਨੂੰ ਹੋਰ ਵੀ ਜ਼ਿਆਦਾ ਤੁਹਾਡੇ ਤੋਂ ਲਾਈਕ ਤੋਂ ਜਾਂ ਸ਼ੇਅਰਸ ਤੋਂ ਜਾਂ ਹਾਰਟਸ ਤੋਂ ਹੋਰ ਵੀ ਜ਼ਿਆਦਾ ਮੈਨੂੰ ਵਧੀਆ ਲੱਗੇ ਕਿ ਹਾਂ ਜੀ, ਮੇਰੇ ਲਈ ਕੋਈ ਕੁਝ ਕਰ ਰਿਹਾ ਹੈ ਤੇ ਬਹੁਤ ਵਧੀਆ ਗੱਲ ਹੈ। ਬਾਕੀ ਤੁਸੀਂ ਫੈਰੀ ਫੋਰਮਨ ਧਵਨ ਨੂੰ ਤਾਂ ਸਾਰੇ ਜਾਣਦੇ ਹੀ ਹੋਵੋਗੇ, ਜੋ ਕਿ ਮੇਰੀ ਬੇਟੀ ਹੈ, ਜਿਹਨੇ ਹਰ ਜਗ੍ਹਾ ਤੇ ਕਿਰਦਾਰ ਮੇਰਾ ਨਿਭਾਇਆ ਹੈ, ਚਾਹੇ ਫਿਰ ਉਹ ਮਤਲਬ ਨੰਨੀ ਕਲੀ ਦਾ ਹੋ ਜਾਵੇ, ਚਾਹੇ ਫਿਰ ਉਹ ਰਾਣੀ ਬਿਟੀਆ ਦਾ ਹੋ ਜਾਵੇ, ਹਰ ਜਗ੍ਹਾ ਤੇ ਉਹਨੇ ਮੇਰਾ ਮਤਲਬ ਸਪੋਰਟ ਦਿੱਤਾ, ਮੇਰਾ ਸਾਥ ਦਿੱਤਾ।
ਰਾਣੀ।
ਮੌਮਸ ਮੇਰੀ ਘੱਟ ਹੈ ਔਰ ਦੋਸਤ ਮੈਂ ਇਹਦੀ ਜ਼ਿਆਦਾ ਹੈ, ਕਿਉਂਕਿ ਹਰ ਇੱਕ ਮੈਮਰੀ ਜੋ ਵੀ ਇੱਕ ਇੱਕ ਛੋਟੀ ਛੋਟੀ ਗੱਲ ਹੈ ਮਾਂ ਬੇਟੀ ਦੀ, ਕੋਈ ਵੀ ਸਾਡੀ ਕਵਰ ਨਹੀਂ ਰਹਿੰਦੀ, ਓਪਨ ਦੇ ਵਿੱਚ ਹੀ ਸਭ ਕਲੋਜ਼ ਹੈ, ਚਾਹੇ ਫਿਰ ਓਪਨ ਹੈ, ਕੁਝ ਵੀ ਸਮਝ ਲਓ, ਹੈ ਨਾ। ਬਾਕੀ ਤੁਹਾਡੇ ਚੈਨਲ ਦੇ ਨਾਲ ਮੈਂ ਜੁੜਦੀ ਰਵਾਂਗੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਪਿਆਰ ਕਰੋ। ਸੋ ਧੰਨਵਾਦ, ਸ਼ੁਕਰਾਨਾ ਤੁਹਾਡਾ। ਡਾਈਨਿੰਗ ਟੇਬਲਸ ਤੁਹਾਨੂੰ ਲੋਬੀ ਮੇਰਾ ਜੋ ਜੋ ਵੀ ਹੈ ਇੱਥੋਂ ਦਾ, ਜਿੱਦਾਂ ਤੁਸੀਂ ਦੇਖ ਲਵੋ, ਜਿਸ ਤਰ੍ਹਾਂ ਦਾ ਵੀ ਹੈ, ਗਰੀਬਾਂ ਦਾ ਘਰ ਕਿਵੇਂ ਦਾ ਲੱਗਾ, ਇਸ ਬਾਰੇ ਕਮੈਂਟਸ ਜ਼ਰੂਰ ਕਰਨਾ। ਬਾਕੀ ਧੰਨਵਾਦ, ਸ਼ੁਕਰਾਨਾ ਤੁਹਾਡਾ।